ਇਸ ਟਾਈਮ ਵੀਰ ਕਲੋਨੀ ਬਠਿੰਡਾ 'ਚ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਅਤੇ ਸਟਰੀਟ ਕ੍ਰਾਈਮ ਦੇ ਖਾਤਮੇ ਲਈ ਵੀਰ ਕਲੋਨੀ ਦੇ ਨਿਵਾਸੀਆਂ ਨਾਲ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵੀਰ ਕਲੋਨੀ ਬਠਿੰਡਾ ਦੀਆਂ, ਜਿੱਥੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਵੀਰ ਕਲੋਨੀ ਦੇ ਨਿਵਾਸੀਆਂ ਨਾਲ ਨਸ਼ੇ ਅਤੇ ਸਟਰੀਟ ਕ੍ਰਾਈਮ ਦੇ ਖਾਤਮੇ ਲਈ ਮੀਟਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀਰ ਕਲੋਨੀ ਬਠਿੰਡਾ ਦੀਆਂ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਇਸ ਮੀਟਿੰਗ ਬਾਰੇ ਕੀ ਕਹਿਣਾ ਉਹਨਾਂ ਦਾ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਪਬਲਿਕ ਮੀਟਿੰਗ ਕੀਤੀ ਹੈ ਵੀਰ ਕਲੋਨੀ ਬਠਿੰਡਾ 'ਚ ਨਸ਼ੇ ਅਤੇ ਸਟਰੀਟ ਕ੍ਰਾਈਮ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਹੀ ਅਸੀਂ ਅ, ਜਿਹੜਾ ਸੰਪਰਕ ਪ੍ਰੋਗਰਾਮ ਹੈ ਅੱਜ ਆਪਣਾ ਬਠਿੰਡਾ 'ਚ ਬਠਿੰਡਾ 'ਚ ਆਪਣਾ ਇਨੀਸ਼ੀਏਟਿਵ ਲਿਆ ਹੈ। ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਹੀ ਵਿਜ਼ਨ ਹੈ ਔਰ ਅ, ਸਾਡੇ ਡੀਜੀਪੀ ਪੰਜਾਬ ਦੀ ਸਾਨੂੰ ਡਾਇਰੈਕਸ਼ਨ ਸੀਗੀ ਕਿ ਹਰ ਜ਼ਿਲ੍ਹੇ 'ਚ ਜਿਹੜੀ ਸਾਡੀ ਪਹਿਲਾਂ ਵਿਲੇਜ ਡਿਫੈਂਸ ਕਮੇਟੀਜ਼ ਜਾਂ ਮੁਹੱਲਾ ਡਿਫੈਂਸ ਕਮੇਟੀਜ਼ ਬਣੀਆਂ ਸੀ, ਉਹਨਾਂ ਨੂੰ ਇੱਕ ਤਾਂ ਅਸੀਂ ਉਹਨਾਂ ਦੇ ਮੈਂਬਰਸ ਨੂੰ ਥੋੜ੍ਹਾ ਇਨਲਾਰਜ ਕਰਨਾ ਹੈ ਔਰ ਇੱਕ ਇੱਕ ਏਰੀਆ 'ਚ ਜਾ ਕੇ ਮੈਂ ਔਰ ਮੇਰੇ ਆਫੀਸਰਸ ਔਰ ਮੇਰੇ ਰੇਂਜ ਆਫੀਸਰ ਵੀ ਅਸੀਂ ਇਹਨਾਂ ਨਾਲ, ਪਬਲਿਕ ਨਾਲ ਇੰਟਰੈਕਸ਼ਨ ਕਰਾਂਗੇ। ਅੱਜ ਵੀਰ ਕਾਲੋਨੀ 'ਚ ਇੱਥੇ ਦੇ ਜਿਹੜੇ ਕਮੇਟੀ ਮੈਂਬਰਸ ਹੈ ਔਰ ਜਿਹੜੇ ਲੋਕਲ ਰੈਜ਼ੀਡੈਂਟਸ ਹੈ, ਉਹਨਾਂ ਨਾਲ ਸਾਡੀ ਬੜੀ ਵਧੀਆ ਮੀਟਿੰਗ ਹੋਈ, ਜਿਹਦੇ 'ਚ ਉਹਨਾਂ ਨੇ ਜੋ ਜੋ ਪ੍ਰੋਬਲਮਸ ਉਹਨਾਂ ਨੂੰ ਪੁਲਿਸ ਰਿਲੇਟਡ ਅਫੈਕਟ ਕਰਦੀਆਂ ਸੀ, ਕਿਹਾ ਸੀ ਕਿ ਸਾਨੂੰ ਇਨਫਾਰਮਲ ਤੁਹਾਡਾ ਫੀਡਬੈਕ, ਤੁਹਾਡੀ ਸੁਜੈਸ਼ਨ ਚਾਹੀਦੀ ਹੈ ਕਿ ਜਿਹੜੇ ਜਿਹੜੇ ਮੁੱਦੇ, ਜਿਵੇਂ ਡਰੱਗਸ ਹੋ ਗਿਆ ਜਾਂ ਸਟਰੀਟ ਕ੍ਰਾਈਮ ਹੈ ਜਾਂ ਗੈਂਗਸਟਰਿਜ਼ਮ, ਜੋ ਜੋ ਮੁੱਦੇ ਆਮ ਜਨਤਾ ਨੂੰ ਪੁਲਿਸ ਰਿਲੇਟਡ ਇਨਸਿਕਿਉਰਿਟੀ ਵਾਲੀ ਫੀਲਿੰਗ ਦਿੰਦੇ, ਉਹ ਸਾਨੂੰ ਦੱਸੋ ਸੋ that ਉਸੇ ਅਸੀਂ ਉਹਨਾਂ ਤੇ ਵਰਕ ਕਰ ਸਕੀਏ। ਔਰ ਆਮ ਵੈਰੀ ਹੈਪੀ ਕਿ ਇੱਥੇ ਲੋਕਾਂ ਨੇ ਬਿਲਕੁਲ ਖੁੱਲ੍ਹ ਕੇ ਸਾਨੂੰ ਰਿਐਲਿਟੀ ਦੱਸੀ, ਜੋ ਜੋ ਪ੍ਰੋਬਲਮਸ ਹੈ। ਔਰ ਚਲੋ ਕ੍ਰਿਟਿਸਾਈਜ਼ ਹੀ ਨਹੀਂ ਕਹਿਣਾ ਚਾਹੀਦਾ, ਇਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਜਿੱਥੇ ਜਿੱਥੇ ਪੁਲਿਸ ਨੇ ਇਹਨਾਂ ਨਾਲ ਸਾਥ ਦਿੱਤਾ ਹੈ। ਜਿਹੜੇ ਪ੍ਰਧਾਨ ਸਾਹਿਬ, ਇਹਨਾਂ ਨੇ ਵੀ ਬਹੁਤ ਲੋਕਲ ਐਸਐਚਓ ਨੂੰ ਐਪਰੀਸ਼ੀਏਟ ਕੀਤਾ, ਬਾਕੀਆਂ ਨੇ ਵੀ। ਸੋ ਕਹਿ ਰਹੇ ਸੀ ਕਿ ਥੋੜ੍ਹਾ ਵਿਸ਼ਵਾਸ ਘਟਿਆ ਹੈ, ਬਟ ਫਿਰ ਜਦੋਂ ਅਸੀਂ ਇਹਨਾਂ ਨੂੰ ਅ, ਦੱਸਿਆ ਕਿ ਅਸੀਂ ਵੀ ਕੀ ਕੀ ਐਫਰਟਸ ਕਰ ਰਹੇ, ਤਾਂ ਉਹਨਾਂ ਨੇ ਵੀ ਅੱਗੇ ਆ ਕੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਜਿਹੜੇ ਵੀ ਇਨੀਸ਼ੀਏਟਿਵ 'ਚ ਤੁਹਾਡੀ ਹੈਲਪ ਕਰ ਸਕਦੇ ਹਾਂ, we are all there for you. So ਅਗਲੀ ਅਸੀਂ ਦੁਬਾਰਾ ਮਹੀਨੇ ਬਾਅਦ ਕੋਸ਼ਿਸ਼ ਕਰਾਂਗੇ ਮੀਟਿੰਗ ਕਰਕੇ ਇਹਨਾਂ ਦੇ ਜੋ ਜੋ ਮਸਲੇ ਇਹਨਾਂ ਨੇ ਦੱਸੇ, ਉਹਦੇ ਤੇ ਕੰਮ ਕਰਕੇ ਦੱਸੇ।
ਮੈਮ, ਨਸ਼ੇ ਅਤੇ ਸਟਰੀਟ ਕ੍ਰਾਈਮ ਦੇ ਖਾਤਮੇ ਲਈ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਸਟਰੀਟ ਕ੍ਰਾਈਮ ਲਈ ਮੈਂ ਇਹੀ ਕਿਹਾ ਕਿ ਸਾਨੂੰ ਜਿਹੜੀ ਵੀ ਕੰਪਲੇਂਟ ਆਂਦੀ ਹੈ, ਸਪੈਸ਼ਲੀ ਇੱਕ ਸੌ ਬਾਰਾਂ ਤੇ, ਸਾਡੇ ਅ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਕਲੀਅਰ ਡਾਇਰੈਕਸ਼ਨ ਹੈ ਕਿ ਜਿਹਦੇ ਤੇ ਐਫ ਆਈ ਆਰ ਲੌਜ ਕਰਨਾ ਬਣਦਾ ਹੈ, ਉਹ ਉਸੇ ਦਿਨ ਦਰਜ ਕਰਨਾ ਹੈ। ਇਹਦੇ 'ਚ ਕੋਈ ਕੁਤਾਹੀ ਕਰੇਗਾ ਤਾਂ ਉਹਦੇ ਤੇ ਅਸੀਂ ਐਕਸ਼ਨ ਲੈਣਾ ਹੈ। ਔਰ ਡਰੱਗਸ ਬਾਰੇ ਮੈਂ ਦੱਸਿਆ ਕਿ ਸਾਡਾ ਇੱਕ ਸੇਫ ਪੰਜਾਬ ਨਾਮ ਦੀ ਹੈਲਪਲਾਈਨ ਹੈ, ਚੈਟਬੋਟ, ਉਹਦੇ 'ਚ it's a free toll free number, ਜਿਹਦੇ 'ਚ ਜੋ ਕਾਲਰ ਹੁੰਦਾ ਉਹਦੀ ਆਇਡੈਂਟੀਟੀ ਰਿਵੀਲ ਨਹੀਂ ਹੁੰਦੀ। ਉਹਦਾ ਨੰਬਰ ਮੈਂ ਇੱਥੇ ਅ, ਸਾਰਿਆਂ ਨੂੰ ਦੱਸਿਆ ਕਿ ਤੁਸੀਂ ਉਹਦੇ ਤੇ ਦੱਸ ਸਕਦੇ ਹੋ ਜੇ ਤੁਹਾਨੂੰ ਲੱਗੇ ਕਿ ਜੇ ਅਸੀਂ ਡਾਇਰੈਕਟਲੀ ਫੋਨ ਕਰਾਂਗੇ ਤਾਂ ਸਾਡਾ ਆਇਡੈਂਟੀਟੀ ਰਿਵੀਲ ਹੋ ਜਾਏਗੀ। ਪਲੱਸ ਜਿਹੜੇ ਅਸੀਂ ਬਠਿੰਡਾ ਸ਼ਹਿਰ 'ਚ ਹੁਣ ਕੈਮਰੇ ਲਵਾਉਣ ਵਾਲੇ ਆ, ਉਹਦੇ ਬਾਰੇ ਮੈਂ ਦੱਸਿਆ ਕਿ ਅਸੀਂ ਕਿਹੜੇ ਕਿਹੜੇ ਏਰੀਆਜ਼ ਆਪ ਆਈਡੈਂਟੀਫਾਈ ਕੀਤੇ ਆ। ਪਲੱਸ ਅਸੀਂ ਇੱਥੇ ਦਾ ਸ਼ਹਿਰੀ ਕ੍ਰਾਈਮ ਪੈਟਰਨ ਦੇਖ ਕੇ ਚਾਰ ਪਿਕਟਸ ਲਾਂਚ ਕਰਨ ਵਾਲੇ, ਉਹ ਵੀ ਸਾਰਾ ਦੱਸਿਆ। ਸੋ ਇਹ ਸਾਰੇ ਉਪਰਾਲੇ ਸਾਡੇ ਪਬਲਿਕ ਨੂੰ ਸੇਫ ਫੀਲ ਕਰਾਉਣ ਦੇ ਮੰਤਵ ਨਾਲ ਹੀ ਜਾਰੀ ਹੋਣ ਵਾਲੇ।
ਮੈਡਮ, ਅੱਜ ਵੀਰ ਕਲੋਨੀ 'ਚ ਮੀਟਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਵੀਰ ਕਲੋਨੀ ਦੇ ਲੋਕਾਂ ਦਾ?
ਬੜੇ ਪੋਜ਼ਿਟਿਵ ਲੋਕ ਹੈ ਜੀ। ਇਹਨਾਂ ਨੇ ਕਿਸੇ ਨੇ ਵੀ ਕੋਈ ਐਗਜ਼ੈਜਰੇਟਡ ਗੱਲ ਨਹੀਂ ਕੀਤੀ। ਜੋ ਗਰਾਊਂਡ ਗਰਾਊਂਡ ਲੈਵਲ ਤੇ ਪਬਲਿਕ ਨੂੰ ਜੋ ਮੁੱਦੇ ਅਫੈਕਟ ਕਰਦੇ, ਇਹਨਾਂ ਨੇ ਕਲੀਅਰਲੀ ਉਹੀ ਦੱਸੇ। ਨਾਲ ਦੇ ਨਾਲ ਪੁਲਿਸ ਦੀ ਵੀ ਪ੍ਰੋਬਲਮ ਵੀ ਸਮਝੀ ਔਰ ਪੁਲਿਸ ਦੇ ਐਫਰਟ ਨੂੰ ਐਪਰੀਸ਼ੀਏਟ ਵੀ ਕੀਤਾ।
ਕੀ ਲੱਗਦਾ ਹੈ ਮੈਮ, ਲੋਕਾਂ ਦੇ ਸਹਿਯੋਗ ਨਾਲ ਹੀ ਨਸ਼ੇ ਦਾ ਜਿਹੜਾ ਖਾਤਮਾ ਹੋ ਸਕਦਾ ਹੈ?
ਦੇਖੋ ਜੀ, ਡੈਫੀਨਿਟਲੀ ਮੈਨੂੰ ਲੱਗਦਾ ਹੈ ਕਿ ਕਮਿਊਨਿਟੀ ਜਦੋਂ ਸਪੋਰਟ ਕਰੇ, ਜਦੋਂ ਸਾਨੂੰ ਸਹੀ ਰਿਪੋਰਟਿੰਗ ਦੇਣ, ਤਾਂ ਪਹਿਲਾਂ ਵੀ ਸਾਡੇ ਮੁੱਦੇ ਸੋਲਵ ਹੋਏ ਡਰੱਗਸ ਦੇ ਤੇ ਹੁਣ ਵੀ ਹੋ ਸਕਦੇ ਆ।
ਬਿਲਕੁਲ ਜੀ ਬਿਲਕੁਲ। ਏਸੀ ਐਸਐਸਪੀ ਬਠਿੰਡਾ Amneet Kondal, ਜਿਨ੍ਹਾਂ ਨੇ ਕਿਹਾ ਕਿ ਨਸ਼ੇ ਦੇ ਖਾਤਮੇ ਲਈ, ਸਟਰੀਟ ਕ੍ਰਾਈਮ ਦੇ ਖਾਤਮੇ ਲਈ ਬਠਿੰਡਾ ਦੇ ਲੋਕਾਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਪੂਰਾ ਉਹਨਾਂ ਵੱਲੋਂ ਸਹਿਯੋਗ ਚਾਹੀਦਾ ਹੈ, ਤਾਂ ਹੀ ਹੈ ਜਿਹੜਾ ਨਸ਼ੇ ਅਤੇ ਸਟਰੀਟ ਕ੍ਰਾਈਮ ਦਾ ਜਿਹੜਾ ਖਾਤਮਾ ਹੋ ਸਕਦਾ ਹੈ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ।